June, July, August ਮਹੀਨਿਆਂ ਵਿੱਚ ਆਹ ਗਲਤੀ ਬਿਲਕੁਲ ਕੋਈ ਵੀ ਮੇਰਾ ਭੈਣ ਭਰਾ ਨਾ ਕਰੇ, ਚਾਹੇ ਉਹ ਪਿੰਡ 'ਚ ਰਹਿੰਦਾ ਹੋਵੇ, ਕਸਬੇ 'ਚ ਰਹਿੰਦਾ ਹੋਵੇ, ਸ਼ਹਿਰ 'ਚ ਰਹਿੰਦਾ ਹੋਵੇ, ਸਕੂਟਰ ਤੇ ਜਾਂਦਾ ਹੋਵੇ, ਕਾਰ ਤੇ ਜਾਂਦਾ ਹੋਵੇ, ਕੋਈ ਵੀ ਮੇਰਾ ਭੈਣ ਭਰਾ ਗਲਤੀ ਨਾ ਕਰੇ। ਜੇ ਕੀਤੀ ਤਾਂ ਮੌਤ ਹੋ ਸਕਦੀ ਹੈ। ਹਰ ਸਾਲ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਜਾਂਦੀ ਆ ਮਈ, June, July, August ਮਹੀਨੇ 'ਚ, ਖਾਸ ਕਰਕੇ ਜਿਹੜੇ ਲੋਕ ਆਹ ਗਲਤੀ ਕਰਦੇ ਨੇ। ਤੁਹਾਨੂੰ ਸਭ ਨੂੰ ਪਤਾ ਕਿ ਇਹ ਜਿਹੜੇ ਮਹੀਨੇ ਗਾੜਲੇ ਆਉਣੇ ਨੇ ਗਰਮੀਆਂ ਵਾਲੇ, ਇਹਨਾਂ ਮਹੀਨਿਆਂ 'ਚ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੇ, ਮੀਂਹ ਪੈਣ ਲੱਗ ਪੈਂਦਾ। ਜਦੋਂ ਮੀਂਹ ਪੈਣ ਲੱਗ ਪੈਂਦਾ ਤੇ ਬਹੁਤ ਜਿਹੜੀ ਖੇਤੀ ਜ਼ਮੀਨ ਆ, ਉੱਥੇ ਸਾਰਿਆਂ ਤੇ ਜ਼ਿਆਦਾਤਰ ਖੇਤੀ ਹੋ ਜਾਂਦੀ, ਝੋਨਾ ਲੱਗ ਜਾਂਦਾ। ਝੋਨੇ ਤੋਂ ਭਾਵ ਕਿ ਉਹਨਾਂ ਜ਼ਮੀਨਾਂ 'ਚ ਪਾਣੀ ਰਹਿਣ ਲੱਗ ਪੈਂਦਾ ਤੇ ਜ਼ਮੀਨ ਦੇ ਵਿੱਚ ਸੁੱਕਾ ਥਾਂ ਖਤਮ ਹੋ ਜਾਂਦਾ ਆ। ਲੇਕਿਨ ਅਸੀਂ ਕੀ ਕਰਦੇ ਹਾਂ ਕਿ ਆਪਣੀ ਰੂਟੀਨ ਮੁਤਾਬਕ, ਆਪਣੀਆਂ ਆਦਤਾਂ ਦੇ ਮੁਤਾਬਕ ਉੱਦਾਂ ਹੀ ਚੱਲਦੇ ਹਾਂ। ਜਿਵੇਂ ਮੰਨ ਲਓ ਘਰ ਦੇ ਦਰਵਾਜ਼ੇ ਲਾਗੇ ਜੁੱਤੇ ਲਾਹ ਤੇ, ਘਾਹ ਤੇ ਮੋਟਰਸਾਈਕਲ ਖੜ੍ਹਾ ਕਰਤਾ, ਗੱਡੀ ਖੜ੍ਹੀ ਕਰਤੀ, ਘਾਹ ਤੇ ਲੰਮੇ ਪੈ ਗਏ। ਜਿਵੇਂ ਮਤਲਬ ਸਾਡਾ ਇੱਕ ਸੁਭਾਅ ਹੁੰਦਾ ਆ ਬਹੁਤ ਸਾਰੇ ਬੱਚਿਆਂ ਦਾ, ਜਾਂ ਬੱਚੇ ਘਾਹ ਤੇ ਖੇਡਦੇ ਰਹਿੰਦੇ ਨੇ, ਇਵੇਂ ਵੀ ਹੁੰਦਾ। ਕਈ ਲੋਕ ਪਾਰਕਿੰਗ ਚੱਲ ਜਾਣਗੇ, ਘਾਹ ਤੇ ਤੁਰੇ ਫਿਰਨਗੇ, ਇਵੇਂ ਵੀ ਹੁੰਦਾ। ਸੜਕਾਂ ਤੇ ਤੁਰੇ ਫਿਰਦੇ ਹੋਣਗੇ, ਇੰਜ ਵੀ ਹੁੰਦਾ। ਤੇ ਇਹਦੇ ਵਿੱਚ ਕੀ ਮੌਤ ਹੋਣ ਦਾ ਕੀ ਕਾਰਨ ਹੈ? ਹੁਣ ਮੌਤ ਕਿੱਦਾਂ ਹੁੰਦੀ ਆ? ਤੁਸੀਂ ਸਭ ਜਾਣਦੇ ਹੋ ਕਿ ਇਹਨਾਂ ਮਹੀਨਿਆਂ ਜਦੋਂ ਪਾਣੀ ਜਦੋਂ ਖੇਤਾਂ 'ਚ, ਵੱਟਾਂ 'ਚ ਪੈ ਜਾਂਦਾ ਤੇ ਬਹੁਤ ਸਾਰੇ ਜਿਹੜੇ ਸੱਪ ਨੇ, ਜਿਹੜੇ ਖਤਰਨਾਕ ਜੀਵ ਨੇ, ਉਹ ਉਹਨਾਂ ਖੁੱਡਾਂ 'ਚੋਂ ਬਾਹਰ ਨਿਕਲ ਆਉਂਦੇ ਨੇ। ਖੁੱਡਾਂ 'ਚੋਂ ਬਾਹਰ ਨਿਕਲ ਕੇ ਉਹ ਕੁਝ ਤਾਂ ਲੋਕਾਂ ਦੇ ਘਰਾਂ ਵੱਲ ਨੂੰ ਵਧਣੇ ਸ਼ੁਰੂ ਹੋ ਜਾਂਦੇ ਨੇ, ਕੁਝ ਪਾਰਕਾਂ 'ਚ ਚਲ ਜਾਂਦੇ ਨੇ, ਜਾਂ ਉਹ ਜਗ੍ਹਾ ਜਿੱਥੇ ਉੱਥੇ ਪਾਣੀ ਨਾ ਹੋਵੇ, ਸੁੱਕੀ ਜਗ੍ਹਾ ਹੋਵੇ ਲੇਕਿਨ ਪਾਣੀ ਨਾ ਹੋਵੇ, ਉਹਨਾਂ ਜਗ੍ਹਾ ਤੇ ਉਹ ਗੁੱਛੂ ਮੁੱਛੂ ਹੋ ਕੇ ਰਹਿਣ ਲੱਗ ਪੈਂਦੇ ਨੇ। ਕਈਆਂ ਦੇ ਮਤਲਬ ਕਿਸੇ ਵੀ ਜਗ੍ਹਾ ਤੇ ਉਹ ਜਾ ਸਕਦੇ ਨੇ, ਜਿਵੇਂ ਗਮਲਿਆਂ ਦੇ ਵਿੱਚ ਵੀ ਜਾ ਸਕਦੇ ਨੇ, ਜਾਂ ਜਿੱਥੇ ਕੋਈ ਨੇ ਕੋਈ ਸਬਜ਼ੀਆਂ ਲਾਈਆਂ ਨੇ ਉਹਦੇ ਵਿੱਚ ਵੀ ਵੜ ਸਕਦੇ ਨੇ। ਅਸੀਂ ਕੀ ਕਰਦੇ ਹਾਂ ਆਪਣੀ ਰੂਟੀਨ ਮੁਤਾਬਕ ਕਿ ਜਿੱਥੇ ਜੁੱਤੇ ਲਾਹੇ ਘਰ ਦੇ ਦਰਵਾਜ਼ੇ ਦੇ ਬਾਹਰ ਜਾਂ ਗਲੀ ਦੇ ਲਾਗੇ, ਕਿਉਂਕਿ ਸ਼ਹਿਰਾਂ 'ਚ ਵੀ ਪਾਰਕਾਂ ਹੁੰਦੀਆਂ ਨੇ, ਤੁਸੀਂ ਸਭ ਜਾਣਦੇ ਹੋ। ਤਾਂ ਫਿਰ ਕੀ ਹੁੰਦਾ, ਪਾਰਕਾਂ 'ਚ ਜਦੋਂ ਮੀਂਹ ਪੈਂਦਾ ਆ, ਉਹ ਵੀ ਪਾਣੀ ਨਾਲ ਭਰ ਜਾਂਦੀਆਂ ਤੇ ਉਹਨਾਂ ਦੀਆਂ ਰੁੱਡਾਂ ਦੇ ਵਿੱਚੋਂ ਜਿਹੜੇ ਇਹ ਸੱਪ ਵਗੈਰਾ ਜਾਂ ਹੋਰ ਜੀਵ ਨੇ, ਉਹ ਬਾਹਰ ਨਿਕਲ ਕੇ ਘਰਾਂ ਨੂੰ ਤੁਰ ਪੈਂਦੇ ਨੇ, ਲੋਕਾਂ ਦੇ ਘਰਾਂ 'ਚ। ਅਕਸਰ ਇਹਨਾਂ ਮਹੀਨਿਆਂ 'ਚ ਲੋਕਾਂ ਦੇ ਜੁੱਤਿਆਂ 'ਚ ਸੱਪ ਬਹੁਤ ਵੜੇ ਵੇਖੇ ਹੋਣੇ, ਬਹੁਤ ਸਾਰੀਆਂ ਭੈਣ ਭਰਾਵਾਂ ਨੇ ਵੀਡੀਓਜ਼ ਦੇਖੀਆਂ ਹੋਣਗੀਆਂ। ਸਾਡੀ ਕੀ ਆਦਤ ਆ, ਚਾਹੇ ਜੁੱਤੇ ਬੱਚੇ ਦੇ ਹੋਣ, ਜਵਾਨ ਦੇ ਹੋਣ, ਬਜ਼ੁਰਗ ਦੇ ਹੋਣ, ਉਹ ਜਦੋਂ ਵੀ ਉਹਨੇ ਜਾਣਾ ਆ, ਉਹਨੇ ਦਬਾ ਦਬ ਜੁੱਤਾ ਫੜਨਾ ਤੇ ਪੈਰ ਵਿੱਚ ਪਾ ਲੈਣਾ। ਹਾਂਜੀ, ਇੱਦਾਂ ਹੀ ਬੱਚੇ ਕਰਦੇ, ਇੱਦਾਂ ਹੀ ਜਵਾਨ ਕਰਦੇ, ਇੱਦਾਂ ਹੀ ਦੂਜੇ ਲੋਕ ਕਰਦੇ। ਜੇ ਰੱਬ ਨਾ ਕਰੇ ਉਹਦੇ ਵਿੱਚ ਕੁਦਰਤੀ ਕੋਈ ਇਹੋ ਜਿਹਾ ਜੀਵ ਵੜ ਕੇ ਬੈਠਾ ਹੋਵੇ ਤਾਂ ਫਿਰ ਕਿੰਨਾ ਵੱਡਾ ਭਾਣਾ ਵਰਤ ਜਾਂਦਾ, ਤੁਸੀਂ ਸਭ ਜਾਣਦੇ ਹੋ। ਇਸ ਤੋਂ ਇਲਾਵਾ ਜਦੋਂ ਅਸੀਂ ਘਾਹ ਤੇ ਕੋਈ ਮੋਟਰਸਾਈਕਲ ਖੜ੍ਹਾ ਕਰਦੇ ਹਾਂ ਤੇ ਕਈ ਵਾਰ ਮੋਟਰਸਾਈਕਲ, ਹਾਂ, ਆਪਾਂ ਤੇ ਆਪਣੀ ਰੂਟੀਨ ਮੁਤਾਬਕ ਹੀ ਚੱਲ ਰਹੇ ਹੁੰਦੇ ਹਾਂ, ਤੇ ਉਹ ਘਾਹ ਤੋਂ ਖਲੋਤੇ ਹੋਏ ਮੋਟਰਸਾਈਕਲ ਦੇ ਵਿੱਚ ਜਿਹੜਾ ਸੱਪ ਵੜਿਆ ਚੜ੍ਹ ਜਾਂਦਾ ਆ। ਬਹੁਤ ਸਾਰੇ ਭੈਣ ਭਰਾਵਾਂ ਨੇ ਵੀਡੀਓਜ਼ ਦੇਖੀਆਂ ਹੋਣਗੀਆਂ ਕਿ ਕਈ ਵਾਰ ਸੱਪ ਗੁੱਛੂ ਮੁੱਛੂ ਹੋ ਕੇ ਮੋਟਰਸਾਈਕਲ ਦੇ ਜਿਹੜਾ ਡੈਸ਼ਬੋਰਡ ਕਹਿ ਲਓ ਜਾਂ ਹੈੱਡ ਕਹਿ ਲਓ ਜਾਂ ਲਾਈਟ ਕਹਿ ਲਓ, ਉਹਦੇ 'ਚ ਵੀ ਵੇਖੇ ਗਏ ਨੇ। ਕਈ ਵਾਰਾਂ ਸਕੂਟਰੀਆਂ ਦੇ ਵਿੱਚ ਵੇਖੇ ਗਏ ਨੇ। ਇਸੇ ਤਰ੍ਹਾਂ ਕਾਰਾਂ ਨਾਲ ਵੀ ਹੋ ਜਾਂਦਾ ਵਾ। ਮੈਂ ਆਸ ਕਰਦਾ ਕਿ ਮੇਰੇ ਭੈਣ ਭਰਾ ਇਹਨਾਂ ਮਹੀਨਿਆਂ ਦੇ ਵਿੱਚ ਬਹੁਤ ਧਿਆਨ ਰੱਖਿਆ ਕਰਨ, ਹਮੇਸ਼ਾ ਰੱਖਣਾ ਵੀ ਚਾਹੀਦਾ, ਲੇਕਿਨ ਇਹਨਾਂ ਮਹੀਨਿਆਂ 'ਚ ਖਾਸ ਕਰਕੇ ਕਿ ਜਿਹੜੇ ਜੁੱਤੇ ਨੇ ਉਹਨਾਂ ਨੂੰ ਜੁੱਤਿਆਂ ਵਾਲੇ ਸਟੈਂਡ 'ਚ ਰੱਖਣਾ ਚਾਹੀਦਾ।
ਤੇ ਜੇ ਦਰਵਾਜ਼ਾ ਬਾਹਰ ਲੱਗਾ ਤੇ ਸ਼ਾਮਾਂ ਨੂੰ ਬੰਦ ਕਰਕੇ ਹੀ ਸੌਣਾ ਚਾਹੀਦਾ ਅੰਦਰ ਬਾਹਰ ਨੂੰ, ਤਾਂ ਕਿ ਕੋਈ ਜੀਵ ਜੰਤੂ ਤੁਹਾਡੇ ਮਕਾਨ ਦੇ ਅੰਦਰ, ਤੁਹਾਡੀ ਕੋਠੀ ਦੇ ਅੰਦਰ ਜਾਂ ਤੁਹਾਡੇ ਕਮਰੇ ਦੇ ਵਿੱਚ ਨਾ ਵੜ ਜਾਵੇ, ਜਿੱਥੋਂ ਉਹਨੂੰ ਸਪੇਸ ਲੱਭਦੀ ਹੋਵੇ। ਇਹ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਜੇ ਤੁਸੀਂ ਘੁੰਮਣ ਫਿਰਨ ਗਏ ਹੋ ਤੇ ਉਸ ਘਾਹ ਤੇ ਹੀ ਘੁੰਮੋ ਜਿੱਥੇ ਤੁਹਾਨੂੰ ਲੱਗੇ ਕਿ ਬਿਲਕੁਲ ਬਰੀਕ ਘਾਹ ਆ, ਦੀਂਹਦਾ, ਥੱਲੇ ਮਿੱਟੀ ਤੱਕ ਨਜ਼ਰ ਆਉਂਦੀ ਆ, ਤਾਂ ਕਿ ਉੱਥੇ ਪੈਰ ਰੱਖਿਆ ਕੋਈ ਨੁਕਸਾਨ ਨਹੀਂ ਹੋ ਸਕਦਾ। ਸਗੋਂ ਸਾਨੂੰ ਉਸ ਥਾਂ ਤੇ ਨੰਗੇ ਪੈਰ ਨਹੀਂ ਤੁਰਨਾ ਚਾਹੀਦਾ। ਹੋ ਸਕੇ ਤਾਂ ਕੋਈ ਬੂਟ ਵਗੈਰਾ ਜਾਂ ਚੱਪਲ ਵਗੈਰਾ ਪਾ ਕੇ ਹੀ ਤੁਰਨਾ ਚਾਹੀਦਾ, ਕਿਉਂਕਿ ਤੁਸੀਂ ਮੇਰਾ ਪਰਿਵਾਰ ਹੋ, ਆਪਾਂ ਸਾਰੇ ਇੱਕ ਪਰਿਵਾਰ ਹਾਂ। ਜਦੋਂ ਕਿਸੇ ਪਰਿਵਾਰ ਦੇ ਵਿੱਚ ਕੁਝ ਵਾਪਰ ਜਾਂਦਾ ਆ, ਫਿਰ ਅਸੀਂ ਬੜਾ ਰੌਲਾ ਪਾਉਂਦੇ ਹਾਂ ਕਿ ਇੰਜ ਹੋ ਗਿਆ, ਉਂਝ ਹੋ ਗਿਆ। ਇਸੇ ਤਰ੍ਹਾਂ ਜਿਹੜੇ ਕਿਸਾਨ ਵੀਰ ਨੇ, ਉਹ ਵੀ ਇਸ ਗੱਲ ਦਾ ਖਿਆਲ ਰੱਖਣ ਕਿ ਜਦੋਂ ਉਹਨਾਂ ਨੇ ਝੋਨਿਆਂ ਦੀਆਂ ਵੱਟਾਂ ਤੇ ਤੁਰਨਾ ਆ, ਤਾਂ ਉਦੋਂ ਧਿਆਨ ਨਾਲ ਤੁਰਨ, ਕਿਉਂਕਿ ਵੱਟਾਂ ਦੇ ਉੱਪਰ ਸੱਪ ਆ ਕੇ ਬਹਿ ਸਕਦੇ ਨੇ, ਕਿਉਂਕਿ ਪੈਲੀਆਂ 'ਚ ਝੋਨਾ ਲੱਗਾ ਹੋਣਾ, ਪਾਣੀ ਨਾਲ ਭਰੀਆਂ ਹੋਣੀਆਂ ਤੇ ਫਿਰ ਉਹਨਾਂ ਨੇ ਸੱਪਾਂ ਨੇ ਉੱਥੇ ਵੱਟਾਂ ਤੇ ਹੀ ਆ ਕੇ ਬਹਿਣਾ। ਜਾਂ ਕਈ ਵਾਰ ਉਹਨਾਂ ਦੀ ਮੋਟਰ ਤੇ, ਸਟਾਰਟਰ ਤੇ, ਜਾਂ ਉਹਨਾਂ ਕੋਈ ਖੂਹ ਪੁੱਟਿਆ ਹੋਵੇ ਉਹਦੇ ਵਿੱਚ, ਜਾਂ ਕੋਈ ਰੁੱਖ ਜਿੱਥੇ ਥੱਲੇ ਕਈ ਵਾਰ ਲੰਮੇ ਪੈ ਜਾਂਦੇ, ਜਿੱਥੇ ਸਕੂਟਰ ਮੋਟਰਸਾਈਕਲ ਖੜ੍ਹਾ ਕਰ ਲੈਂਦੇ ਨੇ, ਉੱਥੇ ਵੀ ਐਵੇਂ ਦੀਆਂ ਘਟਨਾਵਾਂ ਵਾਪਰ ਸਕਦੀਆਂ ਨੇ। ਮੈਂ ਆਸ ਕਰਦਾ ਮੇਰੇ ਭੈਣ ਭਰਾ ਧਿਆਨ ਰੱਖਣ ਇਹਨਾਂ ਮਹੀਨਿਆਂ 'ਚ। ਇਹ ਮਹੀਨੇ ਜਿਹੜੇ ਨੇ, ਸਮਾਂ ਬਰਸਾਤਾਂ ਦਾ ਹੁੰਦਾ ਤੇ ਬਰਸਾਤਾਂ 'ਚ ਇਹ ਚੀਜ਼ਾਂ ਵਾਪਰਦੀਆਂ ਹੀ ਬਹੁਤ ਨੇ। ਤੇ ਜੇ ਆਪਾਂ ਖਿਆਲ ਰੱਖ ਲਾਂਗੇ ਤੇ ਬਚਾਅ ਹੋ ਜਾਏਗਾ। ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਹੋਰ ਚੰਗੇ ਭੈਣ ਭਰਾਵਾਂ ਨੂੰ ਜਾਗਰੂਕ ਕਰੋ ਤਾਂ ਕਿ ਕਿਸੇ ਦੀ ਜਾਨ ਸਾਡੇ ਕਰਕੇ ਬਚ ਸਕੇ। ਇਹ ਸਭ ਤੋਂ ਵੱਡੀ ਸੇਵਾ ਹੋਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਇਸੇ ਮਕਸਦ ਲਈ, ਸੇਵਾ ਭਾਵਨਾ ਦੀ ਮਕਸਦ ਲਈ ਹੀ ਆਪਾਂ ਚੈਨਲ ਬਣਾਇਆ, ਜਿਹਦੇ ਉੱਪਰ ਲੱਖਾਂ ਭੈਣ ਭਰਾ ਸਾਡੇ ਜੁੜ ਚੁੱਕੇ ਨੇ। ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਰੱਬ ਸੋਹਣੇ ਅਗਾੜੀ ਅਰਦਾਸ ਕਰਦਾ ਕਿ ਤੁਸੀਂ ਸਾਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।